ਬਹੁਤ ਵਧੀਆ ਹੋਰ ਕਾਰਨਰ ਦੇ ਵਿੱਚ ਅਕਾਲੀ ਦਲ ਤੋਂ ਕੋਈ ਤਕੜਾ ਨਹੀਂ ਫੋਰ ਕਾਰਨਰ ਇਲੈਕਸ਼ਨ ਹੋਣੀ ਹੈ ਕਾਂਗਰਸ ਦੀ ਅੰਟੀਨਕੰਦਨਸੀ ਪੂਰੀ ਆ ਕਿਉਂਕਿ ਉਹਨਾਂ ਨੇ ਕੈਪਟਨ ਸਾਹਿਬ ਨੇ ਜਿਹੜੇ ਝੂਠੇ ਵਾਅਦੇ ਕੀਤੇ ਸੀ ਸੌਂਹਾਂ ਖਾਧੀਆਂ ਸੀ ਉਹੀ ਐਮਪੀ ਅੱਜ ਜਿਹੜੇ ਆ ਨਾ ਉਹ ਉਹਨਾਂ ਦੀ ਟਰਨਓਰ ਖਤਮ ਹੋ ਰਹੀ ਆ ਉਹਨਾਂ ਦੇ ਟਾਈਮ ਵਾਲੇ ਉਹਨਾਂ ਝੂਠੇ ਵਾਅਦਿਆਂ ਦੇ ਵਿੱਚ ਉਹੀ ਐਮਪੀ ਵੀ ਉਹਨਾਂ ਦੇ ਬਣੇ ਪਰ 5 ਸਾਲ ਲੋਕਾਂ ਨੂੰ ਉਹਨਾਂ ਨੇ ਪੂਰਾ ਰੋਵਾਇਆ ਉਹ ਆਪ ਕੈਪਟਨ ਸਾਹਿਬ ਉਹਨੂੰ ਕਾਂਗਰਸ ਦੇ ਬੀਜੇਪੀ ਚਲਗੇ ਬੈਣਾ ਚੱਕ ਪਰ ਉਹ ਆਪਣੇ ਫਾਰਮ ਉਸ ਤੋਂ ਬਾਹਰ ਨਹੀਂ ਨਿਕਲੇ ਉਸ ਤੋਂ ਬਾਅਦ ਝਾੜੂ ਆ ਗਿਆ ਅੱਕੇ ਸੜੇ ਲੋਕ ਝਾੜੂ ਲੈ ਆਏ ਉਹਨਾਂ ਨੇ 2 ਸਾਲਾਂ ਦੀ ਖਜੂਬਰ ਕਰਤਾ ਉਹਨਾਂ ਦੀ ਵੀ ਫੁੱਲ ਐਂਟ ਇਨਕਮੈਂਸੀ ਆ ਚਲফা ਸਾਰਾ ਰਹਿ ਜੂਗੇ ਜਿੰਨੀ ਵੋਟਾਂ ਉਹਨਾਂ ਨੇ ਲਈਆਂ ਸੀ ਉਹ ਚੌਥੇ ਸਥਿ ਜ ਰਹਿ ਜਾਣਗੇ ਤੇ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਬੀਜੇਪੀ ਦਾ ਤੇ ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ ਕੋਈ ਬਹੁਤ ਲੰਬਾ ਚੌੜਾ ਆਧਾਰ ਨਹੀਂਗਾ ਉਹ ਸ਼ਹਿਰਾਂ ਦੇ ਵਿੱਚ ਲੜਦੇ ਆ ਉਹਦੇ ਵਿੱਚ ਜਿਹੜਾ ਜੰਨਾਕਰ ਹਸਾਬਤਾ ਦਾ ਬਗਾ ਪਤਾ ਤੇ ਸ਼ੋਮਣੀ ਗਲੀਦਾਰ ਜਿਹੜਾ ਉਹਦਾ ਕੈਡਰ ਆ ਉਹਦਾ ਵਰਕਰ ਆ ਮਜ਼ਬੂਤੀ ਨਾਲ ਖੜਾ ਹਰ ਹਲਕਾਂ ਚ ਆਜਾ ਹਰ ਹਲਕੇ ਤੇ ਇੱਕ ਸਿਸਟਮ ਆ ਤੇ ਫਿਰ ਭਾਈਚਾਰੇ ਦੀ ਝੰਡਾ ਬਰਦਾ ਦੇ ਸਕਲਰਿਜ਼ਮ ਦੀ ਝੰਡਾ ਬਰਦਾ ਰਿਆ ਬਾਦਲ ਸਾਹਿਬੀ ਸੀ ਤੇ ਸੁਖਬੀਰ ਬਾਦਲ ਜੀ ਹਰ ਧਰਮ ਦਾ ਸਤਕਾਰ ਕੀਤਾ ਔਰ ਕਮਿਊਨਿਟੀ ਦਾ ਸਤਕਾਰ ਕੀਤਾ ਇੰਡਸਟਰੀ ਟ੍ਰੇਡ ਸਭ ਦੇ ਜੇ ਕੰਮ ਹੋਇਆ ਤੇ ਉਸ

ਤਨਤਾਰਨ ਨਾਲ ਹੀ ਮਿਲਦੇ ਹੁੰਦੇ ਜੀ ਤਨਤਾਰਨ ਦਾ ਬੜਾ ਨਾ ਚੱਲਦਾ ਤੇ ਮੈਂ ਤਾਂ ਇਹੀ ਕਹਿਣਾ ਵੀ ਜਿੱਥੋਂ ਪਾਰਟੀ ਡਿਊਟੀ ਲਾ ਦੂ ਲੁਧਿਆਣੇ ਲਾ ਦੂ ਉੱਥੋਂ ਵੜ ਲਾਂ ਅਬੀ ਸਰ ਤੋਂ ਜੀ ਕੈਂਡੀਡੇਟ ਕਿਹਦੇ ਉਹ ਤੇ ਜੇ ਭਾਜਪਾ ਦੇ ਕੈਂਡੀਡੇਟ ਨੂੰ ਕਿੱਦਾਂ ਦੇਖਦਾ ਭਾਜਪਾ ਦਾ ਕੈਂਡੀਡੇਟ ਫਿਰ ਪੈਰਾਸ਼ੂਟ ਆ ਉਹਨਾਂ ਨੇ ਲੋਕਲ ਕਦੀ ਬੰਦਾ ਆਪਣਾ ਜਿਹੜਾ ਉਹਨੂੰ ਪ੍ਰੋਮੋਟ ਕੀਤਾ ਹੀ ਨਹੀਂ ਆ ਜਿਹੜਾ ਸੀਗਾ ਉਹਨੂੰ ਕੱਢ ਕੇ ਬਾਹਰ ਮਾਰਿਆ ਕਿਉਂਕਿ ਤਕਲੀਫ ਵੀ ਬੜੀ ਸੀ ਮੇਰੇ ਤੋਂ ਜਿਹੜੇ ਥੱਲੇ ਜਿਹੜੇ ਲੀਡਰ ਸੀ ਉਹਨਾਂ ਦਾ ਨਾਲੇ ਪਤਾ ਕੀ ਆ ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ ਵਿੱਚੋਂ ਇੱਕ ਨਮਾਇੰਦਾ ਰਹਿ ਲਿਆ ਪਹਿਲਾਂ ਪੁਰੀ ਸਾਹਿਬ 3.5 ਲੱਖ ਵੋਟਾਂ ਲੈ ਕੇ ਗਏ ਅਰਬਨ ਡਵੈਲਪਮੈਂਟ ਮਿਨਿਸਟਰ ਬਣੇ ਬਹੁਤ ਕੁਝ ਕਰ ਸਕਦੇ ਅੱਜ ਵੋਟਾਂ ਮੰਗਦੀ ਲੋੜ ਹੀ ਨਾ ਪੈਂਦੀ ਨਹੀਂ ਮੁੜੇ 3.5 ਲੱਖ ਵੋਟਾਂ ਦਾ ਕੀ ਮਤਲਬ ਹੈ ਜੇ ਮਿਨਿਸਟਰ ਬਣ ਗਿਆ ਤਾਂ ਵਰਦੀ ਕਰ ਸਕਦੇ ਹਾਂ ਅੰਮ੍ਰਿਤਸਰ ਵਾਸਤੇ ਅੱਜ ਜਿਹੜਾ ਕੈਂਡੀਡੇਟ ਆਉਂਦਾ ਉਹਨੂੰ ਲੋਕੀ ਹੱਥਾਂ ਦੇ ਚੁੱਕਦੇ ਨਹੀਂ ਕੀਤਾ ਕੁਝ ਉਸ ਤੋਂ ਬਾਅਦ ਸ਼ਵੇਤ ਮੱਲਕ ਜਿਹੜਾ ਵਾ ਨਾ ਉੱਥੇ ਉਹਨੂੰ ਉਹਨਾਂ ਨੇ 6 ਸਾਲ ਵਾਸਤੇ ਰਾਜ ਸਭਾ ਜਿਹਦੀ ਪਾਵਰ ਵੀ ਜ਼ਿਆਦੀ ਲੋਕ ਦਾ ਬਣਾ ਉਹਦੇ ਚ ਲਾਇਆ ਤੇ ਕੀ ਕੋਣ ਫੋਰ ਦਾ ਕੁਝ ਵੀ ਨਹੀਂ ਅੱਜ ਕੌਂਸਲਰ ਲਾਣ ਤੇ ਤਦ ਵੀ ਕੁਝ ਨਹੀਂ ਬੰਨਣਾ ਮਤਲਬ ਇਹ ਆ ਵੀ ਜੇ ਇੱਕ ਕੰਮ ਜੇ ਨਾ ਨਾ ਪਾਰਟੀ ਦੇ ਨਹੀਂ ਹੁੰਦਾ ਕੰਮ ਬੰਦੇ ਦੇ ਸਿਰ ਤੇ ਕੋਈ ਕੰਮ ਪੋਲਿਟੀਕਲ ਕੰਮ ਬੰਦੇ ਦੀ ਪੋਲਿਟੀਕਲ ਵਿਲ ਜਿਹੜੀ ਹੁੰਦੀ ਹੈ ਨਾ ਉਹਦੇ ਸਿਰ ਤੇ ਹੁੰਦਾ ਜਿਹੜੀ ਪਰਮਾਤਮਾ ਨੇ ਇਹਨਾਂ ਨੂੰ ਜੋਸ਼ ਨੂੰ ਬਹੁਤ ਦਿੱਤੀ ਹੈ ਜਿੱਥੇ ਜੋ ਕੰਮ ਅੱਜ ਤੱਕ ਸੋਚਿਆ ਉਹ ਕਰਕੇ ਦਿੰਦਾ ਜਿੱਥੇ ਲੋਕਾਂ ਨਾਲ ਖੜੇ ਹੋਏ ਆ ਉਹਨਾਂ ਨੂੰ ਸੇਲ ਆਇਆ ਉਹਨਾਂ ਦੇ ਨਾਲ ਰਾਤ ਦਿਨ ਖੜੇ ਹੋਏ ਲੋਕਾਂ ਦੇ ਇਹ ਕੰਮ ਬੋਲਦਾ ਇਸ ਕਰਕੇ ਮੇਰੇ ਵਾਸਤੇ ਕੋਈ ਲੰਬਾ ਚੌੜਾ ਨਹੀਂ ਫੋਰ ਕਾਰਨਰ ਦੇ ਵਿੱਚ ਅਸੀਂ ਬਹੁਤ ਵੱਡੀ ਲੀਡ ਨਾ ਦਿੱਤਾ ਕਿ ਜੇ ਅੰਮ੍ਰਿਤਸਰੋਂ ਵੀ ਮੌਕਾ ਦੇਣ ਕੋ कि ते ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਜਿਹੜੇ ਨਿਮਾਣੇ ਨੂੰ ਅਗਰਵਾਲ ਸਭਾ ਵੀ ਸਭਾ ਵੀ ਅਨਵਾਲੇ ਸਭੇ ਜੋ ਹੋਰ ਵੀ ਲੋਕ ਮੈਨੂੰ ਅਪਰੋਚ ਕਰ ਰਹੇ ਨੇ ਆਪਣਾ ਬਲਾਨ ਦੀ ਜਿੱਤੇ ਬਲਾਨ ਕੇ ਮੈਂ ਜਾਵਾਂਗਾ ਉਹਨਾਂ ਦਾ ਸ਼ੁਕਰੀਆ ਦਾਬੇ ਕਰਾਂਗਾ ਜਿਹੜੇ ਮੈਨੂੰ ਮਾਨਸਬੰਦ ਦੇ ਰਿਹਾ ਖਾਸ ਕਰਕੇ ਮੋਹਣ ਦਾ ਜੀ ਵੀ ਵੀ ਆ ਪਰ ਬੜੀ ਮੈਨੂੰ ਸਭੇ ਲੱਗੀ ਮਾਨ ਦੀ ਗੱਲ ਹੈ ਕਿ ਅੱਜ ਅਕਾਲੀ ਦਲ ਦੇ ਅੰਦਰ ਹਲਕਾ ਚਾਰਜ ਦੇ ਰਾਤੇ ਅਗਰਵਾਲ ਸਮਾਜ ਨੇ ਮੈਨੂੰ ਮਾਨਸਬੰਦ ਦਿੱਤਾ ਔਰ ਅਕਰਵਲ ਸਮਾਜ ਦਾ ਵੀ ਮਾਰੇ ਨਹੀਂ ਆ ਕਿਤੇ ਮੈਂ ਮਾਣ ਸਭਾ ਦਾ ਪਹਿਲਾ ਨਹੀਂ ਕਿਹਾ ਜੇ ਅਕਰਵਲ ਸਮਾਜ ਦਾ ਵੀ ਨਹੀਂ ਆ ਪਰ ਮੈਂ ਸਾਰੇ ਵਰਗਾਂ ਮੈਂ ਵੀ ਨਹੀਂ ਆ ਵੀ ਸਾਰੇ ਵਰਗ ਮੇਰੇ ਨਾਲ ਮੈਨੂੰ ਪਿਆਰ ਕਰਦੇ ਨੇ ਔਰ ਮੈਨੂੰ ਮਾਨ ਸਨਮਾਨ ਦੇ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਇੱਕੋ ਇੱਕ ਬਾਦਸ਼ਾਹ ਸੁਖਵੀਰ ਸਿੰਘ ਬਾਦਲ ਜੀ ਹੈ ਨਾ ਜਿਹੜੀ ਸ਼ਰਮਣੀ ਅਕਾਲੀ ਦਲ ਜਿਹੜਾ ਬੜੇ ਪੰਜਾਬ ਦੇ ਹਿੱਤਾਂ ਦੇ ਵਾਸਤੇ ਲੜਾਈ ਲੜ ਰਹੇ ਨੇ ਔਰ ਆਉਣ ਵਾਲੇ ਸਮੇਂ ਚ ਪੰਜਾਬ ਜੰਮਾ ਬੜੀ ਅੱਛੀ ਕੋਈ ਵੋਟ ਜੜੀ ਹੈ ਲੈ